11 ਵੱਜ ਗਏ ਜੀ ਤੇ ਆਪਾਂ ਜਿਹੜੇ ਆਹ ਰੇਲਵੇ ਸਟੇਸ਼ਨ ਤੇ ਫਿਰਦੇ ਆਂਗੇ ਭਾਈ। ਇਹ ਹੈਗਾ ਚਨੇਈ ਦਾ ਰੇਲਵੇ ਸਟੇਸ਼ਨ। ਪਹੁੰਚ ਗਏ ਆਪਾਂ ਚਨੇਈ। 23 ਅਕਤੂਬਰ ਜੀ, ਦਿਨ ਹੈਗਾ ਵੀਰਵਾਰ, 2025। ਤੇ ਜਗ੍ਹਾ ਜਿਹੜੀ ਹੈਗੀ ਆ ਭਾਈ, ਇਹ ਹਜੇ ਕੋਈ ਸਟੇਸ਼ਨ ਤਾਂ ਆਇਆ ਨਹੀਂ ਤੇ ਵਿਸ਼ਾਖਾਪਟਨਮ ਤੋਂ ਆਪਾਂ ਜਿਹੜਾ 10 ਕੁ ਕਿਲੋਮੀਟਰ ਪਿੱਛੇ ਆਂਗੇ। ਰਾਤ 11 ਵਜੇ ਆਪਾਂ ਇਸ ਰੇਲ ਗੱਡੀ ਦੇ ਵਿੱਚ ਚੜ੍ਹੇ ਸੀ ਤੇ ਹੁਣ ਜਿਹੜਾ ਸਮਾਂ 8 ਵੱਜ ਗਏ ਆ। ਸਾਰੀ ਰਾਤ ਆਪਣੀ ਐਸੇ ਰੇਲ ਗੱਡੀ ਦੇ ਵਿੱਚ ਹੀ ਲੰਘੀ ਹੈਗੀ। ਤੇ ਆਪਾਂ ਜਿੱਥੇ ਜਾਣਾ ਗਾ ਭਾਈ, ਆਪਾਂ ਜਾਣਾ ਚਨੇਈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਣੇ ਸਾਈਕਲ ਆ ਜਿਹੜੇ ਚਨੇਈ ਆ ਜਾਣਗੇ। ਅੱਜ 23 ਤਰੀਕ ਹੈ, ਕੱਲ੍ਹ ਨੂੰ 24 ਤਰੀਕ ਨੂੰ ਆਪਣੇ ਸਾਈਕਲ ਚਨੇਈ ਪਹੁੰਚ ਜਾਣਗੇ। ਤੇ ਨਾਲ ਦੀ ਨਾਲ ਹੀ ਭਾਈ ਆਪਾਂ ਜਿਹੜੇ ਸਾਈਕਲ ਚੱਕ ਕੇ ਆਪਣਾ ਸਾਈਕਲ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਕਰ ਦੇਵਾਂਗੇ। ਤੇ ਆਪਾਂ 2 ਕੁ ਵਜੇ ਉਤਰਨਾ ਗਾ ਜੀ, ਪਤਾ ਨਹੀਂ ਕਿਹੜਾ ਰੇਲਵੇ ਸਟੇਸ਼ਨ ਹੈਗਾ, 2 ਕੁ ਵਜੇ ਆਊਗਾ, 2 ਕੁ ਵਜੇ ਉਤਰਾਂਗੇ। 2 ਕੁ ਵਜੇ ਤੱਕ ਹਜੇ ਏਸੇ ਦੇ ਵਿੱਚ ਹੀ ਆ ਰੇਲ ਗੱਡੀ ਦੇ ਵਿੱਚ। ਤੇ ਇਸ ਤੋਂ ਬਾਅਦ ਫਿਰ ਰਾਤ ਨੂੰ ਇੱਕ ਹੋਰ ਰੇਲ ਗੱਡੀ ਚੜ੍ਹਾਂਗੇ ਤੇ ਫਿਰ ਜਾਵਾਂਗੇ ਸਿੱਧਾ ਭਾਈ ਚਨੇਈ। 24 ਤਰੀਕ ਤੱਕ ਆਪਾਂ ਚਨੇਈ ਜਿਹੜਾ ਪਹੁੰਚ ਜਾਵਾਂਗੇ। ਇਸ ਤੋਂ ਬਾਅਦ ਸਾਈਕਲ ਦਾ ਸਫ਼ਰ ਜੀ, ਫਿਰ ਕੋਈ ਆਪਾਂ ਨਾ ਰੇਲ ਗੱਡੀ ਨਾ ਬੱਸ, ਕਿਸੇ ਦਾ ਸਫ਼ਰ ਤੁਹਾਨੂੰ ਨਹੀਂ ਦਿਖਾਉਂਦੇ। ਆਹ ਪਤਾ ਨਹੀਂ ਜੀ ਕਿਹੜੇ ਜੰਗਲਾਂ 'ਚ ਲਈ ਤੁਰੇ ਫਿਰਦੇ ਆ। ਸਟੇਸ਼ਨ ਕੋਈ ਆਉਂਦਾ ਨਹੀਂ, ਨਾ ਕੋਈ ਘਰ-ਬਾਰ ਆਉਂਦਾ ਗਾ। ਤੇ ਇਧਰਲੇ ਪਾਸੇ ਦੇਖ ਕੇ ਕੀ ਹੈ, ਇੱਧਰ ਵੀ ਜੰਗਲ ਹੀ ਹੈ। ਤੇ ਆਪਣੇ ਸਾਥੀ ਜੀ ਸੰਦੀਪ ਆ ਪਿਆ ਸੁੱਤਾ, ਉਹ ਪਰਾਂ ਹਰਪਾਲ ਪਿਆ। ਇਹਨਾਂ ਦੋਨਾਂ ਨੇ ਐਈਂ ਰਾਤ ਕੱਟੀ ਹੈਗੀ ਇੱਥੇ। ਇੱਧਰ ਨਿਸ਼ੂ ਪਿਆ ਗਾ, ਨਿਸ਼ੂ ਨੇ ਸਾਰੀ ਰਾਤ ਇੱਥੇ ਕੱਟੀ ਹੈ ਤੇ ਆਪਾਂ ਪਏ ਸੀ ਭਾਈ ਇੱਥੇ, ਆਪਾਂ ਇੱਥੇ ਰਾਤ ਕੱਟੀ ਹੈਗੀ ਸਾਰੀ ਰਾਤ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਵਾਗਤ ਆ ਭਾਈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਇਹ ਜਿਹੜਾ ਆਪਣਾ ਰੇਲ ਗੱਡੀ ਦਾ ਸਫ਼ਰ ਹੀ ਦੇਖਣ ਨੂੰ ਮਿਲੂਗਾ ਜੀ ਤੁਹਾਨੂੰ ਇਸ ਵਲੌਗ ਦੇ ਵਿੱਚ ਵੀ।
ਏਰੀਆ ਤਾਂ ਜੀ ਪਤਾ ਨਹੀਂ ਕਿਹੜਾ ਗਾ, ਤੇ ਚਨੇਈ ਤੇ ਵਿਸ਼ਾਖਾਪਟਨਮ ਉਹਦੇ ਆਪਾਂ ਵਿੱਚ ਵਿਚਾਲੇ ਜੇ ਫਿਰਦੇ ਆ ਭਾਈ। ਤੇ ਭੂਰ ਜੀ ਪਈ ਜਾਂਦੀ ਹੈਗੀ, ਮੀਂਹ ਆਈ ਜਾਂਦਾ ਗਾ, ਮੌਸਮ ਬੜਾ ਵਧੀਆ ਹੋਇਆ ਪਿਆ। ਜੇ ਦੂਰ ਨਿਗਾਹ ਮਾਰ ਕੇ ਦੇਖਦੇ ਆ ਤਾਂ ਉੱਚੇ ਉੱਚੇ ਪਹਾੜ ਦਿਖਦੇ ਆ, ਸ਼ਾਇਦ ਵੀਡੀਓ ਦੇ ਵਿੱਚ ਭਾਈ ਨਜ਼ਰ ਨਾ ਆਉਂਦੇ ਹੋਣ, ਥੋੜ੍ਹੇ ਦੂਰ ਹੈਗੇ। ਤੇ ਆਹ ਦਰਖਤ ਜੇ ਬੜੇ ਸੋਹਣੇ ਲੱਗੇ ਹੋਏ ਹੈਗੇ, ਇਹ ਲੱਗਦਾ ਖੇਤ ਹੀ ਹੋਊ ਕਿਸੇ ਦਾ ਭਾਈ, ਬਾੜ ਬੂੜ ਕੀਤੀ ਹੋਈ ਹੈਗੀ। ਭੂਰ ਪਈ ਜਾਂਦੀ ਆ, ਮੀਂਹ ਪਈ ਜਾਂਦਾ। ਤੇ ਆਪਾਂ ਰੇਲ ਗੱਡੀ ਦੇ ਨਾ ਜਿਹੜੇ ਮਗਰਲੇ ਜਮਾਂ ਦੋ ਡੱਬੇ ਹੁੰਦੇ ਆ, ਮਗਰਲਾ ਇੱਕ ਡੱਬਾ ਛੱਡ ਕੇ ਤੇ ਐਦੂੰ ਗਾਂਹ ਵਾਲੇ ਡੱਬੇ ਦੇ ਵਿੱਚ ਹੈਗੇ ਆਗੇ। ਇਹ ਜਰਨਲ ਡੱਬਾ ਗਾ ਭਾਈ। ਬੜਾ ਵਧੀਆ ਮੌਸਮ ਹੈਗਾ, ਹਰਿਆਲੀ ਬਹੁਤ ਆ ਜੀ। ਇਹ ਸ਼ਾਇਦ ਆਪਾਂ ਉੜੀਸਾ ਲੰਘ ਕੇ ਹੁਣ ਆਂਧਰਾ ਪ੍ਰਦੇਸ਼ ਚ ਆ ਗਏ ਆਂਗੇ। ਤੇ ਉੜੀਸਾ 'ਚ ਵੀ ਬਹੁਤ ਹਰਿਆਲੀ ਸੀਗੀ ਤੇ ਇੱਥੇ ਭਾਈ ਆਂਧਰਾ ਪ੍ਰਦੇਸ਼ 'ਚ ਵੀ ਜਿਹੜੀ ਵਧੀਆ ਹਰਿਆਲੀ ਆ ਪੂਰੀ। ਪਿੱਛੇ ਜ਼ਿਆਦਾ ਕਿਣਮਣ ਕਾਣੀ ਸੀਗੀ, ਇੱਥੇ ਜਮਾ ਹੈ ਨਹੀਂ, ਹਟ ਗਿਆ ਹੁਣ ਮੀਂਹ। ਤੇ ਦੂਜੇ ਪਾਸੇ ਦੀ ਵੀ ਥੋੜ੍ਹੀ ਝਾਕੀ ਮਰਾ ਦਈਏ। ਇੱਧਰਲੇ ਪਾਸੇ ਝੋਨਾ ਲਾਇਆ ਹੋਇਆ ਗਾ, ਛੋਟਾ ਛੋਟਾ ਹੀ ਆ, ਜਿਵੇਂ ਹਜੇ ਮਤਲਬ ਕਿ 20 ਕੁ ਦਿਨ ਹੁੰਦੇ ਆ ਲਾਏ ਨੂੰ ਉਹ ਝੋਨਾ, ਕਿਉਂਕਿ ਇੱਥੇ 12 ਮਹੀਨੇ 30 ਦਿਨ ਹੈ ਜਿਹੜੀ ਫਸਲ ਹੈਗੀ ਜ਼ਿਆਦਾਤਰ ਝੋਨੇ ਦੀ ਹੁੰਦੀ ਹੈਗੀ। ਤੇ ਹਜੇ ਛੋਟਾ ਛੋਟਾ ਕੱਖ ਕੰਡਾ ਕੱਢੀ ਜਾਂਦੇ ਹੈਗੇ, ਕੰਮ ਕਰੀ ਜਾਂਦੇ ਆ ਝੋਨੇ 'ਚ ਭਾਈ। ਬੜਾ ਸੋਹਣਾ ਆਲਾ ਦੁਆਲਾ। 11 ਵੱਜ ਗਏ ਆ ਜੀ, 12, 1 ਤੇ 2। 2 ਵਜੇ ਜਿਹੜਾ ਆਪਾਂ ਇਸ ਰੇਲ ਗੱਡੀ ਦੇ ਵਿੱਚੋਂ ਉਤਰ ਜਾਣਾ ਗਾ। ਉਧਰ ਸੰਦੀਪ ਤੇ ਹਰਪਾਲ। ਰਾਤ ਇੱਥੇ ਆਪਾਂ ਰਾਤ ਕੱਟੀ ਹੈਗੀ ਤੇ ਊਂ ਤਾਂ ਬਾਈ ਕਿਹੜੀ ਨੀਂਦ ਆਉਣੀ ਆ ਇੱਥੇ, ਪਰ ਥੱਕੇ ਹੋਏ ਸੀਗੇ। ਥੱਕੇ ਹੋਣ ਦਾ ਕਰਕੇ ਪਤਾ ਹੀ ਨਹੀਂ ਲੱਗਿਆ ਕਿੱਥੇ ਪਏ ਆ ਕਿੱਥੇ ਨਾ, ਕਿਉਂਕਿ ਇੱਕ ਰਾਤ ਪਹਿਲਾਂ ਵੀ ਜਿਹੜੀ ਆਪਣੀ ਨੀਂਦ ਪੂਰੀ ਨਹੀਂ ਹੋਈ ਸੀਗੀ। ਬੜਾ ਵਧੀਆ ਹੈਗਾ ਜੀ। ਦੇਖੋ ਟ੍ਰੇਨ ਕਿਹੜੇ ਲੋਟ ਘੁੰਮਦੀ ਹੈ ਭਾਈ।
ਘੁੰਮ ਗਈ ਹੁਣ ਤਾਂ।
ਘੁੰਮ ਹਟੀ?
ਘੁੰਮੀ ਜਾਂਦੀ ਹੈ।
ये कौन सा स्टेशन है?
ਰਾਜ ਮੰਦਿਰ, ਰਾਜ ਮੰਦਿਰ।
ਰਾਜ ਮੰਦਰ?
ਕੇਲੇ, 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 ਕੇਲੇ। ਪਾਣੀ, ਪਾਣੀ, ਗੋਡੇ, ਪਾਣੀ।
ਰਾਜ ਮੰਦਰ ਤਾਂ ਨਹੀਂ ਬਾਈ, ਨਾਂ ਤਾਂ ਕੁਝ ਹੋਰ ਸੀਗਾ ਤੇ ਪਤਾ ਨਹੀਂ ਪਰ ਕਿਹੜਾ ਸਟੇਸ਼ਨ ਆ ਇਹ। ਮੂਹਰੇ ਨਾਂ ਰਾਜ ਹੀ ਹੈਗਾ, ਮਗਰ ਨਹੀਂ ਪਤਾ ਕੀ ਨਾਂ ਹੈਗਾ। ਤੇ ਆਹ ਭੁੱਖ ਬਹੁਤ ਲੱਗੀ ਪਈ ਸੀਗੀ, 12 ਵੱਜੇ ਪਏ ਆ, ਕੇਲੇ ਲਏ ਆ, 50 ਰੁਪਈਆਂ ਦੇ ਦਿੱਤੇ ਆ ਜੀ ਆਹ।
ਮੀਂਹ ਪੈਣ ਲੱਗ ਗਿਆ ਜੀ। ਤੇ ਟ੍ਰੇਨ ਦੇਖੋ ਭਾਈ ਤੁਸੀਂ ਕਿਹੜੇ ਲੋਟ ਮੁੜਦੀ ਹੈਗੀ। ਲੈ ਸੰਦੀਪ ਕਰਾਂ, 20 ਰੁਪਈਆਂ ਦੀ ਪਲੇਟ ਆ ਭਾਈ ਇਹ।
अच्छा गरम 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 गरम।
ਇਹ ਛੋਲੇ ਆ ਤੇ ਆ ਲਓ ਵੀਰੇ, ਆ ਲਓ, ਆ ਲਓ, ਆ ਲਓ। ਲਓ ਭਾਈ, ਰੇਲ ਗੱਡੀ ਦਾ ਖਾਣਾ ਦਾਣਾ ਇਹ।
मसाला मीठेगा मीठेगा। मसाला बेटा पानी।
ਲੈ ਹਰਪਾਲ।
अच्छा गरम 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 गरम।
ਹਾਂ, ਪਤਾ ਨਹੀਂ ਕੀ ਹੈ ਬੋਤਲ ਜੀ। ਇਹ बोतल में क्या है दादा, बोतल में क्या है?
नींबू पानी।
ਨਿੰਬੂ ਪਾਣੀ, ਠੀਕ ਹੈ ਜੀ।
चना मसाला मीठेगा।
ਜਰਨਲ ਡੱਬੇ ਦੇ ਕੁਛ ਤਾਂ ਹਾਲ ਪਹਿਲਾਂ ਹੀ ਮਾੜੇ ਹੁੰਦੇ ਆ ਜੀ ਤੇ ਕੁਛ ਲੋਕ ਕਰ ਦਿੰਦੇ ਆ ਭਾਈ। ਇਹ ਪਾਣੀ ਖੜਨਾ ਨਹੀਂ ਸੀਗਾ, ਕਿਸੇ ਨੇ ਨਾ ਆਪਣੇ ਚੌਲਾਂ ਵਾਲਾ ਭਾਂਡਾ ਧੋਤਾ ਤੇ ਇਹਦੇ ਵਿੱਚ ਚੌਲ ਹੀ ਚੌਲ ਫਿਰਦੇ ਆ, ਵਿੱਚ ਥੱਲੇ ਚੌਲ ਆ, ਜਿਹਦੇ ਕਰਕੇ ਪਾਈਪ ਬੰਦ ਹੋ ਗਈ ਤੇ ਪਾਣੀ ਖੜਾ ਗਾ। ਤੇ ਇਹ ਫੁੱਲ ਭਰ ਜਾਂਦੀ ਹੈ ਜਦੋਂ ਰੇਲ ਗੱਡੀ ਫਿਰ ਜ਼ਿਆਦਾ ਤੇਜ਼ ਤੁਰਦੀ ਹੈ ਤੇ ਪਾਣੀ ਥੱਲੇ ਡੁੱਲਦਾ ਗਾ ਤੇ ਆਹ ਥੱਲੇ ਵੀ ਚਿੱਕੜ ਹੋਇਆ ਪਿਆ ਗਾ। ਤੇ ਕੁਛ ਲੋਕਾਂ ਦੀ ਵੀ ਗਲਤੀ ਹੁੰਦੀ ਹੈਗੀ। ਵਧੀਆ ਨਾਲ ਡਸਟਬਿਨ ਵੀ ਲੱਗਿਆ ਹੋਇਆ ਗਾ ਤੇ ਫਿਰ ਵੀ ਜਿਹੜਾ ਗੰਦ ਪਿੱਲ ਇੱਥੇ ਡੱਬਿਆਂ ਦੇ ਵਿੱਚ ਉਹੀ ਖਿਲਾਰੀ ਜਾਂਦੇ ਹੈਗੇ। ਵਿਜੇਵਾੜਾ ਜੰਕਸ਼ਨ ਜੀ, 3:30 ਹੋ ਗਏ ਤੇ ਰਾਤ ਜਿਹੜਾ 11 ਵਜੇ ਆਪਾਂ ਆਹ ਰੇਲ ਗੱਡੀ ਦੇ ਵਿੱਚ ਬੈਠੇ ਸੀਗੇ ਤੇ ਹੁਣ 3:30 ਉਤਰੇ ਆਂਗੇ। ਲਗਭਗ ਚੇਨਈ ਇੱਥੋਂ 450 ਕਿਲੋਮੀਟਰ ਰਹਿ ਗਿਆ ਜੀ। ਉਤਰਨਾ ਆਪਾਂ ਵਿਸ਼ਾਖਾਪਟਨਮ ਸੀ ਤੇ ਵਿਸ਼ਾਖਾਪਟਨਮ ਪਿੱਛੇ 350 ਕਿਲੋਮੀਟਰ ਪਿੱਛੇ ਰਹਿ ਗਿਆ ਤੇ ਉਹ ਤੋਂ ਆਪਾਂ ਇੰਨਾ ਅੱਗੇ ਆ ਗਏ ਹਾਂ, 350 ਕਿਲੋਮੀਟਰ ਅੱਗੇ ਆ ਗਏ ਹਾਂ। ਇਹ ਵਿਜੇਵਾੜਾ ਦਾ ਰੇਲਵੇ ਸਟੇਸ਼ਨ, ਰੇਲਵੇ ਜੰਕਸ਼ਨ। ਇੱਥੋਂ ਹੁਣ ਆਪਾਂ ਚੇਨਈ ਜਾਣਾਗਾ ਜੀ ਤੇ ਦੇਖਦੇ ਹਾਂ ਭਾਈ ਕਿਹੜੀ ਰੇਲ ਗੱਡੀ ਮਿਲਦੀ ਹੈਗੀ, ਕਿੰਨੇ ਕੁ ਵਜੇ ਆ, ਕੀ ਗੱਲਬਾਤ ਹੈਗੀ। ਬਸ ਬਾਈ ਪਰਲੇ ਪਾਸੋਂ 1 ਨੰਬਰ ਤੋਂ ਨਾ ਰੇਲ ਗੱਡੀ ਤੋਂ ਉਤਰੇ ਹੀ ਆ ਤੇ ਨਾਲ ਦੀ ਨਾਲ ਇੱਧਰ ਆ ਚੇਨਈ ਵਾਲੀ ਰੇਲ ਗੱਡੀ ਖੜੀ ਆ। ਇਹਨੇ ਵੀ ਲੱਗਦਾ ਮਾਰਤਾ ਹਾਰਨ ਤੇ ਇਹ ਸਿੱਧੀ ਜਾਊਗੀ ਭਾਈ ਹੁਣ ਚੇਨਈ। ਉਧਰੋਂ ਉਤਰੇ ਤੇ ਇੱਧਰ ਚੜ੍ਹ ਗਏ। ਸਮਾਨ ਸੱਲਾ ਜਿਹੜਾ ਆਪਣਾ ਰੱਖ ਦਈਏ ਤੇ ਚਾਹ ਦੀ ਘੁੱਟ ਪੀਣ ਨੂੰ ਜੀ ਕਰੀ ਜਾਂਦਾ। ਸੰਦੀਪ, ਮੈਂ ਆਇਆ ਚਾਹ ਲੈ ਕੇ।
ਕੀ ਕਹਿੰਦੇ ਚਾਹ ਦਾ ਕੱਪ ਪਾ ਦੇ।
ਦਿਓ।
ਚਾਹ ਦਾ ਕੱਪ ਭਾਈ।
10 ਰੁਪਏ ਭਈਆ, ਜਲਦੀ ਜਲਦੀ।
ਉਠਾ ਲੈ ਜੀ। ਰੇਲ ਗੱਡੀ ਤੁਰਨ ਵਾਲੀ ਆ ਗਈ। ਆਇਆ ਹਰਪਾਲ ਕੇਰਾਂ। ਆਹ ਪਤਾ ਨਹੀਂ ਕਿੱਧਰੋਂ ਪਾਣੀ ਲੀਕ ਹੋ ਗਿਆ ਰੇਲ ਗੱਡੀ ਦਾ। ਜਿਹੜੇ ਹਿਸਾਬ ਨਾਲ ਆਪਣਾ ਸਫ਼ਰ ਸੀਗਾ ਜੋ ਉਸ ਹਿਸਾਬ ਨਾਲ ਵਧੀਆ ਨਿਬੜ ਗਿਆ, ਕਿਉਂਕਿ ਨਿਬੜਿਆ ਤਾਂ ਨਹੀਂ ਹਜੇ, ਬਸ ਥੋੜ੍ਹੇ ਟਾਈਮ ਤੱਕ ਨਿਬੜ ਜੂਗਾ, ਕਿਉਂਕਿ ਬਾਈ ਸ਼ੀਟ ਸ਼ੂਟ ਵਧੀਆ ਮਿਲ ਗਈ ਤੇ ਉੱਪਰੋਂ ਵੀ ਆਹ ਕੰਮ ਖਾਲੀ ਪਿਆ ਗਾ, ਲੇਟ ਵੀ ਸਕਦੇ ਆਂਗੇ ਘੰਟਾ ਘੜੀ। ਤੇ ਜੇ ਹੁੰਦੀ ਭੀੜ ਤੇ ਫੇਰ ਸੱਤਿਆਨਾਸ਼ ਵੱਜ ਜਾਣਾ ਸੀਗਾ। ਤੇ ਇਸ ਕਰਕੇ ਬਸ ਹੁਣ ਰਾਤ ਨੂੰ ਹੋ ਸਕਦਾ 11-12 ਵਜੇ, 1 ਵਜੇ ਜਦ ਮਰਜ਼ੀ ਪਹੁੰਚ ਜਾਵਾਂਗੇ। ਤੇ ਫਿਰ ਜਿਹੜੇ ਕੱਲ੍ਹ ਨੂੰ ਚੱਕਾਂਗੇ ਆਪਣੇ ਸਾਈਕਲ, ਤੇ ਫਿਰ ਸਾਈਕਲ ਦਾ ਸਫ਼ਰ ਸ਼ੁਰੂ ਕਰ ਦਾਂਗੇ ਭਾਈ ਨਾਲ ਦੀ ਨਾਲ। ਖੁਸ਼ੀ ਬਹੁਤ ਆ ਜੀ ਸਾਈਕਲਾਂ ਦੀ।
ਬਹੁਤ ਜ਼ਿਆਦੇ ਵੀ। ਸਾਈਕਲਾਂ ਦਾ ਸਫ਼ਰ ਸਾਈਕਲਾਂ ਨਾਲ ਹੀ ਆ, ਟ੍ਰੇਨਾਂ 'ਤੇ ਬੱਸਾਂ 'ਤੇ ਨਹੀਂ ਤਾਬੇ ਹੁੰਦਾ ਆਪਣੇ ਤੋਂ। ਹੁਣ ਜਿਹੜਾ ਸਾਈਕਲਾਂ 'ਤੇ ਸਫ਼ਰ ਕੀਤਾ ਨਾ 6 ਮਹੀਨਿਆਂ ਦਾ, ਪੂਰਾ ਆਨੰਦ ਆਇਆ ਸੀਗਾ। ਤੇ ਆਹ ਟ੍ਰੇਨਾਂ ਟਰੂਨਾਂ 'ਤੇ ਤਾਂ ਬਸ ਐਵੇਂ ਹੀ ਲੱਗਦਾ ਵੀ ਚਿੱਤ ਅਤਲਕਾਨ ਜਿਹਾ ਹੋਇਆ ਪਿਆ ਵੀ ਜਦੋਂ ਕਦੋਂ ਸਾਈਕਲ ਆਉਣ ਤੇ ਕਦੋਂ ਚੱਕੇ ਤੇ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰੀਏ ਆਪਾਂ।
ਬਸ ਕੱਲ੍ਹ ਨੂੰ ਕਰ ਦਾਂਗੇ ਸ਼ੁਰੂ।
ਉਹ ਕੱਲ੍ਹ ਨੂੰ ਕੱਸ ਕੁਸ ਕੇ ਤੇ ਆਪਾਂ ਰੱਬ ਸੁੱਖ ਰੱਖੇ, ਜੇ ਆਪਣੇ ਕੱਲ੍ਹ ਨੂੰ ਤੜਕੇ ਟਾਈਮ ਨਾਲ ਸਾਈਕਲ ਮਿਲ ਗਏ ਤੇ ਸ਼ਾਮ ਤੱਕ ਕੱਸ ਕੇ ਤੇ ਆਪਾਂ ਜਿਹੜਾ ਇੱਥੋਂ ਸ਼ਹਿਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਾਂਗੇ। ਜੇ ਨਾ ਲੇਟ ਸਵੇਰਾ ਹੋ ਗਿਆ ਤਾਂ ਫਿਰ ਆਪਾਂ ਸ਼ਹਿਰ 'ਚ ਇੱਥੇ ਹੀ ਰੁਕਾਂਗੇ ਤੇ ਫਿਰ ਪਰਸੋਂ ਦਾ ਜਿਹੜਾ ਆਪਣਾ ਅੱਗੇ ਦਾ ਸਫ਼ਰ ਸ਼ੁਰੂ ਕਰ ਹੀ ਦੇਵਾਂਗੇ ਪੱਕਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਆਪਣੇ ਨੀਸ਼ੂ ਬਾਈ ਪੂਰਾ ਨੀਂਦਰਾ ਲਾਈ ਜਾਂਦੇ 2-3 ਦਿਨਾਂ ਦਾ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਦੇਖੋ ਗੱਲ ਕੱਢ ਕੇ ਕਿਹੜਾ ਸਟੇਸ਼ਨ ਆ ਗਿਆ। ਚਾय ऑनलाइन ਹੋ ਜਾਏਗਾ? ਆਨਲਾਈਨ ਨਹੀਂ ਹੈਗਾ, ਪੰਗਾ ਤਾਂ ਉਹੀ ਹੈ ਦਾਦਾ। ਆਨਲਾਈਨ ਹੋ ਜਾਏਗਾ? ਆਨਲਾਈਨ, ਆਨਲਾਈਨ। ਆਹ ਬੜਾ ਪੰਗਾ ਬਾਈ, ਜੇ ਉਹ ਖਰੀਦਣਾ ਨਾ ਤਾਂ ਨੋਟ ਚਾਹੀਦੇ ਹੈਗੇ। ਕਿੱਥੋਂ ਪੀ ਕੇ ਚਾਹ ਹੁਣ? ਉਹ ਮੁੰਡੇ 10-20 ਰੁਪਏ ਹੈ ਨਹੀਂ ਕਿਸੇ ਕੋਲ ਚਾਹ ਚੂ ਪੀਣ ਨੂੰ?
ਭਾਈ ਦੇਖਦੇ ਤੇਰਾ ਕਿੰਨਾ ਕੱਪ ਹੈਗਾ ਚਾਹ ਦਾ।
ਹੈਲੋ, ਪਤਾ ਨਹੀਂ ਸੁੱਤਾ ਕਿ ਜਾਗਦਾ, ਪਤਾ ਨਹੀਂ। ਉਹ ਚਾਹ ਤਾਂ ਪੀਣੀ ਆ ਬਾਈ, ਪੈਸੇ ਨੋਟ ਹੈਗਾ ਇੱਕ ਤਾਂ ਕੋਈ?
ਭਾਈ ਗੂਗਲ ਪੇ ਕਰ ਦੇ।
ਉਹ ਤੁਰ ਪਈ, ਬਸ ਰਹਿਣ ਦੋ।
ਇਹਦਾ ਕਿੰਨਾ? 5-7 ਕੱਪ ਤਾਂ ਹੈਗਾ ਹੀ ਆ ਚਾਹ ਦਾ ਜੀ।
ਪੰਜਵਾਂ ਸੱਤਵਾਂ ਕਿੱਥੇ ਆ? ਇੰਨੀ ਚਾਹ ਮਿਲੀ ਹੁੰਦੀ ਕਿੱਥੇ? ਕਾਹਦੀਆਂ ਗੱਲਾਂ ਸੀ। ਚੜ੍ਹ ਜਾਓ ਭਾਈ ਆਪਦੇ ਟਿਕਾਣੇ ਤੇ। ਮਿਲ ਗਈ ਜੀ ਚਾਹ ਭਾਈ, ਮਿਲ ਗਈ, ਮਿਲ ਗਈ, ਮਸਾਂ ਹੀ ਮਿਲੀ ਹੈਗੀ। ਉੱਠ ਖੜ, ਉੱਠ ਖੜ, ਖੋਲ ਲਾ ਅੱਖਾਂ, ਖੋਲ ਲਾ, ਖੋਲ ਲਾ ਅੱਖਾਂ, ਖੋਲ ਲਾ। ਤੇ ਸਮੋਸਾ, ਸਮੋਸਾ, ਸਮੋਸਾ। ਹਰਪਾਲ, ਕਿੰਨੇ ਦੇ ਆ ਇਹ? 30 ਰੁਪਈਆਂ ਦੇ ਹੈ? 30 ਰੁਪਈਆਂ ਦੇ ਭਾਈ ਆਹ ਤਿੰਨ ਸਮੋਸੇ ਆ ਜਿਹੜੇ, ਤੇ ਨਾਲ ਚਾਹ ਦਾ ਕੱਪ। ਨਿਸ਼ੂ ਬਾਈ ਚਾਹ ਪੀਂਦਾ ਨਹੀਂ। ਨਿਸ਼ੂ, ਸਮੋਸਾ ਖਾ ਲਾ ਫਿਰ ਬਾਈ। 11 ਵੱਜ ਗਏ ਜੀ ਤੇ ਆਪਾਂ ਜਿਹੜੇ ਆਹ ਰੇਲਵੇ ਸਟੇਸ਼ਨ ਤੇ ਫਿਰਦੇ ਆਂਗੇ ਭਾਈ। ਇਹ ਹੈਗਾ ਚੇਨਈ ਦਾ ਰੇਲਵੇ ਸਟੇਸ਼ਨ। ਪਹੁੰਚ ਗਏ ਆਪਾਂ ਚੇਨਈ ਤੇ ਇੱਥੋਂ ਕੰਨਿਆ ਕੁਮਾਰੀ ਹੈਗਾ ਜਿਹੜਾ 700 ਕਿਲੋਮੀਟਰ ਦੂਰ ਹੈਗਾ। ਕੱਲ੍ਹ ਨੂੰ 24 ਤਰੀਕ ਜੀ, ਤੁਸੀਂ ਇਹ ਵੀਡੀਓ 24 ਤਰੀਕ ਨੂੰ ਦੇਖੀ ਜਾਂਦੇ ਹੋਗੇ। ਚਾਹ ਪੁੱਛ ਲਓ ਜੀ ਇੱਧਰੋਂ, ਚਾਹ ਪਤਾ ਕਰੋ।
ਗੱਲ ਰੁਕ ਗਈ ਉਧਰ।
<laughs> ਨਹੀਂ, ਗੱਲ ਨਹੀਂ ਰੁਕਦੀ। ਤੇ 24 ਤਰੀਕ ਨੂੰ ਤੁਸੀਂ ਵੀਡੀਓ ਦੇਖੀ ਜਾਂਦੇ ਹੋ ਜੀ, ਤੇ 24 ਤਰੀਕ ਨੂੰ ਜਿਹੜੇ ਆਪਣੇ ਭਾਈ ਸਾਈਕਲ ਮਿਲ ਜਾਣਗੇ। ਸ਼ਿਪਿੰਗ ਕਾਰਪੋਰੇਸ਼ਨ ਜਿਹੜੇ ਆਪਾਂ ਨਾ ਉੱਥੇ ਉਹ ਜਮ੍ਹਾਂ ਕਰਾ ਕੇ ਆਏ ਸੀ, ਉਹ ਆਪਣੀ ਪਰਚੀ ਜੀ ਹੈਗੀ ਆ ਉਹਨਾਂ ਦੀ, ਆਪਣੇ ਕੋਲ ਹੀ ਹੈਗੀ, ਤੇ ਉਹ ਪਰਚੀ ਦਿਖਾ ਕੇ ਆਪਾਂ ਸਾਈਕਲ ਭਾਈ ਲੈ ਲਾਂਗੇ। ਉਹ ਮਾੜੇ ਮੋਟੇ ਖੋਲ੍ਹੇ ਹੋਏ ਆ ਤੇ ਉਹ ਜੜਨ ਦਾ ਬਾਹਲਾ ਟਾਈਮ ਨਹੀਂ ਲੱਗਦਾ, ਤੇ ਜੜ ਕੇ ਜਿਹੜਾ ਫਿਰ ਆਪਾਂ ਅੱਗੇ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਾਂਗੇ ਭਾਈ ਸਾਈਕਲ ਵਾਲਾ। ਹਾਂ ਹਾਂ, ਉਹੀ ਚਾਹੀਦਾ।
ਉਹ ਡਿੱਪ ਵਾਲੀ ਆ।
ਤੂੰ ਡਿੱਪ ਵਾਲੀ ਹੋਵੇ, ਜਿਹੜੀ ਮਰਜ਼ੀ ਹੋਵੇ, ਤੂੰ ਚਾਹ ਲਿਆ ਕਰ, ਕੋਈ ਚੱਕਰ ਨਹੀਂ। ਤੇ ਬੜਾ ਵਧੀਆ ਬਾਈ ਰੇਲ ਗੱਡੀ ਦਾ ਸਫ਼ਰ ਰਿਹਾ। ਜਿਹੜੀ ਤੁਸੀਂ ਸਾਹਮਣੇ ਰੇਲ ਗੱਡੀ ਦੇਖੀ ਜਾਂਦੇ ਹੋ, ਆਪਾਂ ਇਸੇ ਤੇ ਆਏ ਆਂਗੇ। ਤੇ ਸਫ਼ਰ ਵਧੀਆ ਇਦਾਂ ਰਿਹਾ ਕਿਉਂਕਿ ਬਾਈ ਜਿਹੜੇ ਆਪਾਂ ਡੱਬੇ ਦੇ ਵਿੱਚ ਆਏ ਆ ਨਾ, ਮਤਲਬ ਕਿ ਕੱਲ੍ਹ ਤੋਂ ਆਪਾਂ ਆਏ ਆ, ਕੱਲ੍ਹ 11 ਵਜੇ ਚੜ੍ਹੇ ਸੀਗੇ ਰਾਤ ਨੂੰ ਐਸੇ ਟਾਈਮ, ਤੇ ਅੱਜ 11 ਵਜੇ ਉਤਰੇ ਆਂਗੇ। ਪੂਰਾ ਸੂਰਾ 24 ਘੰਟਿਆਂ ਦਾ ਇਹ ਆਪਣਾ ਸਫ਼ਰ ਰਿਹਾ ਹੈਗਾ। ਤੇ ਡੱਬੇ ਬਿਲਕੁਲ ਖਾਲੀ ਸੀਗੇ, ਭੀੜ ਭੜੱਕਾ ਹੈ ਨਹੀਂ ਸੀ। ਜਦੋਂ ਜੀ ਕਰਦਾ ਸੀਗਾ ਆਪਾਂ ਉੱਠ ਕੇ ਬੈਠ ਜਾਈਦਾ ਸੀਗਾ, ਤੇ ਜਦੋਂ ਜੀ ਕਰਦਾ ਸੀਗਾ ਲਿਟ ਜਾਂਦੇ ਸੀਗੇ, ਤਾਂ ਕਰਕੇ ਸਫ਼ਰ ਵਧੀਆ ਰਿਹਾ। ਤੇ ਪਿੱਛੇ ਜਿਵੇਂ ਆਪਾਂ ਪਿੱਛੇ ਜੇ ਇੱਕ ਦੋ ਦਿਨ ਸਫ਼ਰ ਕਰਿਆ ਸੀਗਾ, ਬੜਾ ਭੀੜ ਭੜੱਕਾ ਸੀਗਾ, ਤੇ ਉਦੋਂ ਜੀ ਕਰਦਾ ਸੀ ਵੀ ਨਾ, ਚਿੱਤ ਨਹੀਂ ਕਰਦਾ ਸੀਗਾ ਰੇਲ ਗੱਡੀ ਦਾ ਸਫ਼ਰ ਕਰਨ ਨੂੰ। ਤੇ ਪਰ ਅੱਜ ਵਧੀਆ ਲੱਗਿਆ ਕਿਉਂਕਿ ਭੀੜ ਭੜੱਕਾ ਕੋਈ ਹੈ ਨਹੀਂ ਸੀਗਾ, ਤੇ ਵਧੀਆ ਆਰਾਮਦਾਰੀ ਨਾਲ ਟਹਿਲਦੇ ਫਿਰਦੇ ਡੱਬੇ ਦੇ ਵਿੱਚ ਆਏ ਆਂਗੇ। 24 ਘੰਟਿਆਂ ਦਾ ਸਫ਼ਰ ਕਰਕੇ ਆਏ ਹਾਂ ਜੀ ਆਪਾਂ ਪੂਰਾ। ਚੇਨਈ ਪਹੁੰਚ ਗਏ ਤੇ ਇਸ ਤੋਂ ਬਾਅਦ ਕੰਨਿਆ ਕੁਮਾਰੀ ਹੁੰਦੇ ਹੋਏ ਮੁੰਬਈ, ਗੋਆ, ਸਾਰੇ ਆਸੇ-ਪਾਸੇ ਜਾਵਾਂਗੇ, ਸਾਈਕਲ ਤੇ ਹੀ ਜਾਵਾਂਗੇ ਹੁਣ ਭਾਈ ਆਪਾਂ। ਤੇ ਚਾਹ ਵੀ ਆ ਗਈ ਆ, ਤੇ ਚਾਹ ਪੀਣ ਤੋਂ ਬਾਅਦ ਦੇਖਦੇ ਆ ਫਿਰ ਕਿੱਥੇ ਜੇ ਫੇਰ ਲਿਟ ਗਏ। ਸੌਣ ਦੀ ਹੁਣ ਤਿਆਰੀ ਆ, ਦੇਖਦੇ ਆ ਆਸੇ-ਪਾਸੇ ਇੱਥੇ ਕਿਸੇ ਪਾਸੇ ਪੈ ਜਾਂਗੇ।
ਇੱਧਰ ਦੇ ਰੇਲਵੇ ਸਟੇਸ਼ਨਾਂ ਦੀ ਬਾਈ ਆਹ ਗੱਲ ਆ ਨਾ, ਮੰਨ ਗਏ ਆਪਾਂ। ਤੁਸੀਂ ਜਿੱਥੋਂ ਤੱਕ ਮਰਜ਼ੀ ਨਿਗਾਹ ਮਾਰ ਲਓ, ਮਜਾਲ ਆ ਕੋਈ ਕਾਗਜ਼ ਦਾ ਟੁਕੜਾ ਲੱਭ ਜੇ ਪੂਰੇ ਸਟੇਸ਼ਨ ਦੇ ਉੱਤੇ। ਸਫਾਈ ਕਰਮਚਾਰੀ ਦਿਨੇ ਵੀ ਤੇ ਰਾਤ ਨੂੰ ਵੀ ਫਿਰਦੇ ਰਹਿੰਦੇ ਹੈਗੇ। ਆ ਇੱਥੋਂ ਹੁਣੀ ਥੋੜ੍ਹੇ ਜਿਹੇ ਕਾਗਜ਼ ਪਏ ਸੀ ਥੱਲੇ, ਉਹਦੀ ਚੱਕ ਗਏ ਨਾਲ ਦੀ ਨਾਲ। ਮਤਲਬ ਕਿ ਜੇ ਕੋਈ ਕਾਗਜ਼ ਜਾਂ ਕੋਈ ਹੈ ਨਾ ਆਪਣੇ ਵਰਗਾ ਆਹ ਵੀ ਐ ਚਾਹ ਪੀਤੀ ਤੇ ਸਿੱਟ ਗਿਆ, ਨਾਲ ਦੀ ਨਾਲ ਜਿਹੜੇ ਸਫਾਈ ਵਾਲੇ ਕਰਮਚਾਰੀ ਆ ਚੱਕ ਜਾਂਦੇ ਆ। ਤੇ ਆਪਣਾ ਫਰਜ਼ ਬਣਦਾ ਸਿੱਟ ਕੇ ਨਾ ਜਾਈਏ ਇਹ। ਤੇ ਆਹ ਦੇਖ ਲਓ ਡਸਟਬਿਨ ਬਾਈ ਆਹ ਪਏ ਹੈਗੇ ਦੋ ਇੱਥੇ, ਉਹ ਗਾਂਹ ਵਾਲੇ ਕੌਲੇ ਨਾਲ ਦੋ ਗਾਂਹ ਪਏ ਹੈਗੇ। ਥਾਂ ਥਾਂ ਤੇ ਜਿਹੜੇ ਡਸਟਬਿਨ ਰੱਖੇ ਹੋਏ ਆ, ਤਾਂ ਹੀ ਕਰਕੇ ਕੂੜਾ ਕਰਕਟ ਆ ਜਿਹੜਾ ਬਾਈ ਬਹੁਤ ਘੱਟ ਆ ਤੇ ਸਾਫ਼ ਸਫਾਈ ਜ਼ਿਆਦਾ ਗੀ। ਤੇ ਲੋਕ ਵੀ ਬਾਕੀ ਬਾਈ ਸਿਆਣੇ ਹੋਣਗੇ ਹਨਾ ਇੱਥੋਂ ਦੇ, ਤੇ ਜਿਹੜਾ ਕੋਈ ਕਾਗਜ਼ ਪੱਤਰ ਨਹੀਂ ਖਿਲਾਰਦੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ ਭਾਈ। ਤੇ ਇਹ ਸਟੇਟ ਹੈਗੀ ਹੈ ਜਿਹੜੀ ਜੀ ਤਾਮਿਲਨਾਡੂ ਹੈਗੀ, ਤੇ ਇਹਨੂੰ ਜਿਵੇਂ ਸਾਊਥ ਵੀ ਕਹਿੰਦੇ ਆ ਨਾ ਭਾਈ, ਵੀ ਸਾਊਥ ਦੇ ਵਿੱਚ ਆ ਗਏ, ਉਹ ਏਰੀਆ ਇਹ ਚੇਨਈ ਦਾ ਸਾਊਥ ਦਾ ਏਰੀਆ ਗਾ ਭਾਈ। ਉੱਥੇ ਆਪਾਂ ਅੱਜ ਰਾਤ ਆਪਣੀ ਇੱਥੇ ਹੀ ਹੈਗੀ ਜੀ, ਆਹੀ ਬੈੱਡ ਆਪਣਾ ਇੱਥੇ ਹੀ ਬਸ ਹੋ ਜਾਣਾ ਟੇਢੇ, ਆਪਾਂ ਇੱਥੇ ਹੀ ਪੈ ਜਾਣਾਗਾ। ਤੇ ਕੱਲ੍ਹ ਤੋਂ ਫਿਰ ਜਿਹੜਾ ਆਪਣਾ ਸਾਈਕਲ ਦਾ ਸਫ਼ਰ ਸ਼ੁਰੂ ਹੋ ਜਾਊਗਾ ਬਾਬੇ ਦੀ ਕਿਰਪਾ ਨਾਲ। ਮਿਲ ਜਾਣ ਤਾਂ ਵਧੀਆ ਗੱਲ ਆ ਜੀ। 24 ਤਰੀਕ ਉਹਨਾਂ ਨੇ ਕਿਹਾ ਸੀ ਤੇ ਭਾਈ ਆਪਾਂ 23 ਤਰੀਕ ਦੀ ਜਿਹੜੀ ਰਾਤ ਨੂੰ ਇੱਥੇ ਪਹੁੰਚ ਗਏ ਆ ਚੇਨਈ, ਤੇ ਇੱਥੋਂ ਹੀ ਆਪਾਂ ਨੂੰ 24 ਤਰੀਕ ਨੂੰ ਸਾਈਕਲ ਮਿਲਣੇ ਸੀਗੇ। ਤੇ ਬਾਕੀ ਤੁਸੀਂ ਭਾਈ ਕੁਝ ਬੋਲਣਾ ਚਾਹੋਗੇ?
ਨਹੀਂ ਜੀ,
ਸਾਈਕਲ ਦਾ ਸਫ਼ਰ ਕਰਨ ਵਾਸਤੇ ਤਿਆਰ ਹੋ?
ਬਹੁਤ ਖੁਸ਼ੀ ਹੈ ਕਿ ਆਪਾਂ ਸਾਈਕਲ ਦਾ ਸਫ਼ਰ ਕੱਲ੍ਹ ਤੋਂ ਜਿਹੜੇ ਸਾਈਕਲ ਮਿਲ ਜਾਣਗੇ। ਤੇ ਆਪਾਂ ਕੱਲ੍ਹ ਤੋਂ ਮੁਸ਼ਕਲ ਹੈ ਕਿਉਂਕਿ ਆਪਣੇ ਸਾਈਕਲ ਉਹਨਾਂ ਨੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਚੱਪਾ ਚੱਪਾ ਖੋਲ੍ਹ ਕੇ ਉਹਨਾਂ ਨੇ ਪੈਕ ਕੀਤਾ ਡੱਬੇ 'ਚ, ਤੇ ਉਹਨਾਂ ਨੂੰ ਕੱਸਣ ਵਾਸਤੇ ਥੋੜ੍ਹਾ ਟਾਈਮ ਲੱਗੂਗਾ। ਤੇ ਜੇ ਆਪਾਂ ਕੱਲ੍ਹ ਤੜਕੇ ਟਾਈਮ ਨਾਲ ਮਿਲ ਗਏ ਤਾਂ ਫਿਰ ਤਾਂ ਉਹਨਾਂ ਨੂੰ ਇੱਕ ਇੱਕ ਘੰਟਾ ਲੱਗੂਗਾ, ਚਾਰੇ ਭਰਾ ਅੱਡੋ ਅੱਡ ਆਪਦਾ ਦਵਾ ਦਵ ਸਾਈਕਲ ਕੱਸ ਕੇ। ਤੇ ਕੱਲ੍ਹ ਸ਼ਾਮ ਨੂੰ ਜੇ ਆਪਣੇ ਕੋਲ 4-5 ਘੰਟੇ ਤੇ ਫਿਰ ਤਾਂ ਸ਼ਹਿਰ ਤੋਂ ਬਾਹਰ ਨਿਕਲ ਜਾਂਗੇ। ਜੇ ਸਮਾਂ ਨਾ ਹੋਇਆ ਫਿਰ ਆਪਾਂ ਇੱਥੇ ਹੀ ਰੁਕਾਂਗੇ ਤੇ ਪਰਸੋਂ ਜਿਹੜਾ 26 ਤਰੀਕ ਨੂੰ, 25 ਤਰੀਕ ਨੂੰ, ਸੋਰੀ 25 ਤਰੀਕ ਨੂੰ ਆਪਾਂ ਐ ਸ਼ਹਿਰ ਚੋਂ ਬਾਹਰ ਨਿਕਲ ਜਾਂਗੇ ਕੰਨਿਆ ਕੁਮਾਰੀ ਨੂੰ। ਤੇ ਇੰਨੀ ਕੁ ਵਾਰਤਾਲਾਪ ਸੀਗੀ ਤੇ ਸਾਨੂੰ ਵੀ ਬਹੁਤ ਵਧੀਆ ਲੱਗੀ ਜਾਂਦਾ ਵੀ ਅਸੀਂ ਸਾਈਕਲਾਂ ਦੇ ਨੇੜੇ ਪਹੁੰਚ ਗਏ, ਚੇਨਈ ਪਹੁੰਚ ਗਏ ਜਿੱਥੇ ਆਪਣੇ ਸਾਈਕਲ ਆਉਣੇ ਸੀਗੇ। ਤੇ ਸਾਨੂੰ ਵੀ ਐਵੇਂ ਹੈ ਕਿ ਜਲਦੀ ਜਲਦੀ ਜਿਹੜਾ ਸਾਈਕਲਾਂ ਦਾ ਸਫ਼ਰ ਸ਼ੁਰੂ ਕਰੀਏ, ਕਿਉਂ ਟ੍ਰੇਨਾਂ ਟਰੂਨਾਂ ਭੀੜ ਭੜੱਕਾ ਜਾਂ ਹੁਣ 5-6 ਮਹੀਨੇ ਨਾ ਐਵੇਂ ਲੱਗਦਾ ਵੀ ਜਿੱਥੇ ਕੋਈ ਚੀਂ ਪਾਂ ਹਾਰਨ ਵਗੈਰਾ ਭੀੜ ਭੜੱਕਾ ਨਾ ਹੋਵੇ, ਉਹੋ ਜਿਹੇ ਸਫ਼ਰਾਂ 'ਚ ਨਿਕਲੇ ਹਾਂ। ਤੇ ਇਹ ਜਿਹੜਾ ਭੀੜ ਭੜੱਕਾ ਦੇਖ ਕੇ ਨਾ ਸਾਨੂੰ ਵੀ ਹੋਰ ਹੀ ਲੱਗਦਾ ਰਹਿੰਦਾ, ਤੇ ਇਸੇ ਕਰਕੇ ਐਵੇਂ ਲੱਗਦਾ ਵੀ ਦਵਾ ਦਵਾ ਸਾਈਕਲਾਂ ਜਿਹੜਾ ਸਫ਼ਰ ਸ਼ੁਰੂ ਕਰੀਏ। ਤੇ ਇੰਨੇ ਨਾਲ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਬਸ ਜੀ ਮੁੱਕਦੀ ਗੱਲ ਇੰਨੀ ਆ ਵੀ ਚਲੋ ਆਪਣੇ ਸਾਈਕਲ ਹੀ ਹੱਥ ਲੱਗ ਜਾਣ ਕੱਲ੍ਹ ਨੂੰ, ਜੜ ਜੜਾਈ ਤਾਂ ਜਿਹੜਾ ਹੋਈ ਚੱਲੂਗਾ ਆਪੇ ਹੌਲੀ ਹੌਲੀ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਭਾਈ ਵੀਡੀਓ ਦੇਖ ਲੈਂਦੇ ਹੋ। ਤੇ ਸਤਿ ਸ੍ਰੀ ਅਕਾਲ ਜੀ ਸਭ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।